ਬਠਿੰਡੇ ਸ਼ਹਿਰ ਦੇ ਪਲੇਟਫਾਰਮ ਵਿੱਚ ਇੱਕ ਦਿਨ ਸਵੇਰੇ-ਸਵੇਰੇ ਇੱਕ ਟ੍ਰੇਨ ਆਪਣੇ ਸਫ਼ਰ ਉੱਤੇ ਨਿਕਲਣ ਲਈ ਤਿਆਰ ਖੜ੍ਹੀ ਸੀ। ਭੀੜ-ਭਾੜ, ਸਮਾਨ ਵੇਚਣ ਵਾਲਿਆਂ ਦੀਆਂ ਆਵਾਜ਼ਾਂ ਅਤੇ ਚਾਹ ਦੀ ਖੁਸ਼ਬੂ ਹਵਾ ਵਿੱਚ ਘੁਲੀ ਹੋਈ ਸੀ। ਇਸ ਭੀੜ ਵਿੱਚ ਇੱਕ ਪਚੱਤਰ ਸਾਲ ਦਾ ਬਜ਼ੁਰਗ ਹੌਲੀ-ਹੌਲੀ ਗੱਡੀ ਉੱਤੇ ਚੜ੍ਹ ਰਿਹਾ ਸੀ। ਉਹ ਬਹੁਤ ਹੀ ਬਜ਼ੁਰਗ ਸੀ। ਉਹਦੇ ਮੈਲੇ ਜਿਹੇ ਪੁਰਾਣੇ ਘਸੇ ਹੋਏ ਕੱਪੜੇ ਪਾਏ ਹੋਏ ਸੀ। ਉਹਦੇ ਹੱਥ ਵਿੱਚ ਇੱਕ ਮੈਲਾ ਜਿਹਾ ਝੋਲਾ ਫੜਿਆ ਹੋਇਆ ਸੀ। ਉਹ ਬਜ਼ੁਰਗ ਦੇਖਣ ਵਿੱਚ ਬਹੁਤ ਕਮਜ਼ੋਰ ਤੇ ਥੱਕਿਆ-ਥੱਕਿਆ ਲੱਗ ਰਿਹਾ ਸੀ। ਉਹ ਆਪਣੀ ਝੋਲੇ ਨੂੰ ਬੁੱਕਲ ਵਿੱਚ ਰੱਖ ਕੇ ਚੁੱਪਚਾਪ ਇੱਕ ਕੋਨੇ ਵਾਲੀ ਸੀਟ ਤੇ ਬੈਠ ਜਾਂਦਾ ਹੈ। ਖਿੜਕੀ ਵਿੱਚੋਂ ਬਾਹਰ ਦੇਖ ਰਿਹਾ ਸੀ। ਗੱਡੀ ਹੌਲੀ-ਹੌਲੀ ਆਪਣੇ ਸਫ਼ਰ ਵੱਲ ਜਾਣ ਲੱਗਦੀ ਹੈ। ਸਟੇਸ਼ਨ ਦੀ ਭੀੜ ਹੁਣ ਪਿੱਛੇ ਰਹਿ ਗਈ ਸੀ। ਉਹ ਬਜ਼ੁਰਗ ਇਕੱਲਾ ਹੀ ਸੀ ਤੇ ਉਹਦੀ ਹਾਲਤ ਵੀ ਕਾਫੀ ਖਰਾਬ ਸੀ। ਹਰ ਕੋਈ ਡੱਬੇ ਵਿੱਚ ਉਸ ਵੱਲ ਹੀ ਦੇਖ ਰਿਹਾ ਸੀ। ਡੱਬਾ ਪੂਰੀ ਤਰ੍ਹਾਂ ਨਾਲ ਭਰਿਆ ਹੋਇਆ ਸੀ। ਲੋਕ ਆਪਣੇ ਆਪ ਵਿੱਚ ਮਸਤ ਸਨ। ਉਦੋਂ ਹੀ ਇੱਕ ਤੇਜ਼ ਆਵਾਜ਼ ਨੇ ਸਭ ਦਾ ਧਿਆਨ ਆਪਣੇ ਵੱਲ ਖਿੱਚ ਲਿਆ। ਇਹ ਟੀਟੀ ਸੀ ਜੋ ਟ੍ਰੇਨ ਵਿੱਚ ਟਿਕਟਾਂ ਚੈੱਕ ਕਰਨ ਲਈ ਆਇਆ ਸੀ। ਉਸ ਟੀਟੀ ਦਾ ਨਾਮ ਰਮੇਸ਼ ਸੀ। ਉਹਨੇ ਚਿੱਟੀ ਸਾਫ਼ ਸੁਥਰੀ ਕਮੀਜ਼ ਤੇ ਕਾਲੀ ਪੈਂਟ ਪਾਈ ਹੋਈ ਸੀ। ਉਹਦੀ ਆਵਾਜ਼ ਬਹੁਤ ਹੀ ਰੁੱਖੀ ਸੀ। ਉਹ ਇੱਕ ਇੱਕ ਕਰਕੇ ਸਾਰੇ ਯਾਤਰੀਆਂ ਦਾ ਟਿਕਟ ਦੇਖ ਰਿਹਾ ਸੀ। ਉਦੋਂ ਹੀ ਉਹ ਟੀਟੀ ਰਮੇਸ਼ ਉਸ ਬਜ਼ੁਰਗ ਵਿਅਕਤੀ ਦੇ ਕੋਲ ਆਉਂਦਾ ਹੈ। ਉਹਨੂੰ ਕਹਿਣ ਲੱਗਦਾ ਹੈ ਕਿ ਤੁਹਾਡੇ ਕੋਲ ਟਿਕਟ ਹੈ ਤਾਂ ਦਿਖਾਓ। ਪਰ ਉਸ ਬਜ਼ੁਰਗ ਨੇ ਹੌਲੀ ਜਿਹੀ ਕੰਬਦੀ ਹੋਈ ਆਵਾਜ਼ ਵਿੱਚ ਕਿਹਾ ਕਿ ਮੇਰੇ ਕੋਲ ਟਿਕਟ ਨਹੀਂ ਹੈ, ਮੇਰੇ ਕੋਲ ਪੈਸੇ ਨਹੀਂ ਸੀ, ਪਰ ਮੈਂ ਬਰਨਾਲੇ ਜਾਣਾ ਹੈ, ਉੱਥੇ ਮੇਰੀ ਧੀ ਰਹਿੰਦੀ ਹੈ, ਮੇਰਾ ਉਸ ਕੋਲ ਜਾਣਾ ਬਹੁਤ ਜ਼ਰੂਰੀ ਹੈ। ਰਮੇਸ਼ ਨੇ ਉਸ ਬਜ਼ੁਰਗ ਵਿਅਕਤੀ ਦੀ ਗੱਲ ਨੂੰ ਵਿਚਾਲੇ ਹੀ ਕੱਟਦੇ ਹੋਏ ਕਿਹਾ ਕਿ ਜ਼ਰੂਰੀ ਤਾਂ ਸਭ ਨੂੰ ਹੁੰਦਾ ਹੈ, ਪਰ ਇਹ ਟ੍ਰੇਨ ਮੁਫਤ ਨਹੀਂ ਚੱਲਦੀ, ਇਹਦੇ ਲਈ ਟਿਕਟ ਚਾਹੀਦੀ ਹੈ, ਪੈਸੇ ਲੱਗਦੇ ਹੈ। ਹੁਣ ਤੈਨੂੰ ਥੱਲੇ ਉਤਰਨਾ ਪਵੇਗਾ, ਅਗਲੇ ਸਟੇਸ਼ਨ ਤੇ ਅਸੀਂ ਤੈਨੂੰ ਗੱਡੀ 'ਚੋਂ ਉਤਾਰ ਦੇਵਾਂਗੇ। ਟੀਟੀ ਦੀ ਆਵਾਜ਼ ਸੁਣ ਕੇ ਗੱਡੀ ਵਿੱਚ ਸਰਨਾਟਾ ਛਾ ਗਿਆ। ਬਜ਼ੁਰਗ ਨੇ ਹੱਥ ਜੋੜ ਕੇ ਕਿਹਾ ਕਿ ਪੁੱਤ, ਮੈਨੂੰ ਨਾ ਉਤਾਰੀਂ, ਮੈਂ ਬਰਨਾਲੇ ਪਹੁੰਚ ਕੇ ਆਪਣੀ ਧੀ ਤੋਂ ਪੈਸੇ ਲੈ ਕੇ ਤੈਨੂੰ ਦੇ ਦੇਵਾਂਗਾ। ਪਰ ਰਮੇਸ਼ ਨੇ ਉਸਦੀ ਇੱਕ ਨਾ ਮੰਨੀ। ਉਹਦਾ ਦਿਲ ਤਾਂ ਪੱਥਰ ਦਾ ਹੋ ਗਿਆ ਸੀ। ਉਹ ਆਪਣੀ ਸੀਟੀ ਵਜਾ ਕੇ ਗਾਰਡ ਨੂੰ ਬੁਲਾਉਂਦਾ ਹੈ। ਉਸਨੂੰ ਕਹਿਣ ਲੱਗਦਾ ਹੈ ਕਿ ਇਸ ਬਜ਼ੁਰਗ ਨੂੰ ਅਗਲੇ ਸਟੇਸ਼ਨ ਤੇ ਉਤਾਰ ਦੇਵੀਂ। ਭੀਖ ਮੰਗਣ ਵਾਲੇ ਅੱਜ-ਕੱਲ੍ਹ ਇਸੇ ਤਰ੍ਹਾਂ ਗੱਡੀਆਂ ਵਿੱਚ ਸਫ਼ਰ ਕਰਦੇ ਨੇ। ਉਹ ਬਜ਼ੁਰਗ ਚੁੱਪਚਾਪ ਉਸ ਟੀਟੀ ਦੀ ਗੱਲ ਸੁਣ ਰਿਹਾ ਸੀ, ਕੁਝ ਵੀ ਨਹੀਂ ਬੋਲਦਾ। ਗੱਡੀ ਜਲਦੀ-ਜਲਦੀ ਅਗਲੇ ਸਟੇਸ਼ਨ ਵੱਲ ਜਾ ਰਹੀ ਸੀ। ਅਗਲਾ ਸਟੇਸ਼ਨ ਰਾਮਪੁਰੇ ਦਾ ਸੀ। ਉੱਥੇ ਹੀ ਉਸ ਬਜ਼ੁਰਗ ਵਿਅਕਤੀ ਨੂੰ ਉਤਾਰਨਾ ਸੀ। ਰਾਮਪੁਰੇ ਸਟੇਸ਼ਨ ਤੇ ਟ੍ਰੇਨ ਰੁਕਦੀ ਹੈ। ਉੱਥੇ ਕੁਝ ਚਾਹ ਵਾਲੇ ਤਾਂ ਜ਼ਰੂਰ ਸੀ, ਪਰ ਭੀੜ ਬਹੁਤ ਹੀ ਘੱਟ ਸੀ। ਰਮੇਸ਼ ਨੇ ਖਿੱਚ ਕੇ ਉਸ ਬਜ਼ੁਰਗ ਵਿਅਕਤੀ ਨੂੰ ਸੀਟ ਤੋਂ ਖੜ੍ਹਾ ਕਰ ਦਿੱਤਾ। ਉਸ ਨੂੰ ਕਹਿਣ ਲੱਗਦਾ ਹੈ ਕਿ ਗੱਡੀ 'ਚੋਂ ਉਤਰ ਜਾ, ਸਾਡੇ ਵੱਲੋਂ ਭਾਵੇਂ ਪੈਦਲ ਚਲਾ ਜਾਵੀਂ। ਉਹ ਬਜ਼ੁਰਗ ਸੀਟ ਤੋਂ ਖੜ੍ਹਾ ਹੁੰਦਾ ਹੈ ਤੇ ਗੱਡੀ ਤੋਂ ਹੇਠਾਂ ਉਤਰਨ ਹੀ ਲੱਗਦਾ ਹੈ। ਡੱਬੇ ਵਿੱਚ ਬੈਠੇ ਹੋਏ ਲੋਕਾਂ ਵੱਲ ਦੇਖਦਾ ਹੈ। ਭਾਵੇਂ ਗੱਡੀ ਸਾਰੇ ਹੀ ਮੁਸਾਫਰਾਂ ਨਾਲ ਭਰੀ ਹੋਈ ਸੀ, ਪਰ ਕਿਸੇ ਨੇ ਵੀ ਉਸ ਬਜ਼ੁਰਗ ਦੀ ਮਦਦ ਨਹੀਂ ਕੀਤੀ। ਉਹ ਬਜ਼ੁਰਗ ਗੱਡੀ ਤੋਂ ਹੇਠਾਂ ਉਤਰ ਹੀ ਰਿਹਾ ਸੀ ਕਿ ਇੱਕ ਛੋਟਾ ਜਿਹਾ ਮਾਸੂਮ ਬੱਚਾ ਕਹਿਣ ਲੱਗਦਾ ਹੈ ਕਿ ਬਾਬਾ ਜੀ ਨੂੰ ਟ੍ਰੇਨ ਤੋਂ ਥੱਲੇ ਕਿਉਂ ਉਤਾਰਿਆ?
ਇੱਕ ਛੋਟਾ ਜਿਹਾ ਨੌਂ ਸਾਲ ਦਾ ਬੱਚਾ, ਜਿਸ ਦਾ ਨਾਮ ਅਰਜੁਨ ਸੀ, ਉਹ ਆਪਣੀ ਸਕੂਲ ਦੀ ਵਰਦੀ ਵਿੱਚ ਆਪਣੀ ਮਾਂ ਦੇ ਕੋਲ ਬੈਠਾ ਸੀ। ਬਹੁਤ ਹੀ ਮਾਸੂਮ ਲੱਗ ਰਿਹਾ ਸੀ ਤੇ ਉਹਦੇ ਸਵਾਲ ਨੇ ਡੱਬੇ ਦੀ ਖਾਮੋਸ਼ੀ ਨੂੰ ਤੋੜ ਦਿੱਤਾ। ਇਹ ਸੁਣ ਕੇ ਉਹ ਟੀਟੀ ਰਮੇਸ਼ ਅਰਜਨ ਨੂੰ ਕਹਿਣ ਲੱਗਦਾ ਹੈ ਕਿ ਬੇਟਾ, ਇਹਨਾਂ ਕੋਲ ਟਿਕਟ ਨਹੀਂ ਸੀ। ਅਰਜਨ ਨੇ ਆਪਣੀ ਮੰਮੀ ਦਾ ਪਰਸ ਖਿੱਚਿਆ ਤੇ ਕਹਿਣ ਲੱਗਿਆ, ਮੰਮੀ, ਤੁਸੀਂ ਤਾਂ ਕਹਿੰਦੇ ਹੋ ਕਿ ਵੱਡਿਆਂ ਦੀ ਮਦਦ ਕਰਨੀ ਚਾਹੀਦੀ ਹੈ, ਅੱਜ ਫਿਰ ਤੁਸੀਂ ਚੁੱਪ ਕਿਵੇਂ ਬੈਠੇ ਹੋ? ਫਿਰ ਤੁਸੀਂ ਇਹਨਾਂ ਦੀ ਮਦਦ ਕਿਉਂ ਨਹੀਂ ਕਰ ਰਹੇ? ਉਹ ਆਪਣੀ ਮਾਂ ਵੱਲ ਦੇਖ ਕੇ ਕਹਿਣ ਲੱਗਦਾ ਹੈ ਕਿ ਮੈਂ ਇਸ ਬਾਬੇ ਦੇ ਲਈ ਟਿਕਟ ਖਰੀਦ ਲਵਾਂਗਾ। ਉਹ ਆਪਣੀ ਮਾਂ ਨੂੰ ਕਹਿਣ ਲੱਗਦਾ ਹੈ ਕਿ ਮੰਮੀ, ਹੁਣ ਤੁਸੀਂ ਮੈਨੂੰ ਰੁਪਏ ਦੇ ਦਿਓ, ਮੈਂ ਘਰ ਜਾ ਕੇ ਤੁਹਾਨੂੰ ਰੁਪਏ ਮੋੜ ਦੇਵਾਂਗਾ, ਕਿਉਂਕਿ ਮੇਰੇ ਪਿੱਗੀ ਬੈਂਕ ਵਿੱਚ ਬਹੁਤ ਸਾਰੇ ਪੈਸੇ ਨੇ, ਤੁਹਾਨੂੰ ਪਤਾ ਤਾਂ ਹੈ। ਅਰਜਨ ਨੇ ਆਪਣੀ ਮੰਮੀ ਤੋਂ ਰੁਪਏ ਲੈ ਕੇ ਉਸ ਟੀਟੀ ਰਮੇਸ਼ ਨੂੰ ਦੇ ਦਿੱਤੇ ਤੇ ਕਿਹਾ ਕਿ ਤੁਸੀਂ ਬਾਬਾ ਜੀ ਨੂੰ ਥੱਲੇ ਨਾ ਉਤਾਰੋ। ਇਹ ਸਭ ਕੁਝ ਦੇਖ ਕੇ ਰਮੇਸ਼ ਦੇ ਚਿਹਰੇ ਤੇ ਸ਼ਰਮਿੰਦਗੀ ਸੀ। ਉਹ ਇੱਕ ਮਿੰਟ ਰੁਕਿਆ ਅਤੇ ਫਿਰ ਭਾਰੀ ਕਦਮਾਂ ਨਾਲ ਗੱਡੀ ਵਿੱਚੋਂ ਉਤਰ ਕੇ ਸਟੇਸ਼ਨ ਤੇ ਇੱਕ ਬੈਂਚ ਤੇ ਬੈਠੇ ਉਸ ਬਜ਼ੁਰਗ ਆਦਮੀ ਦੇ ਕੋਲ ਪਹੁੰਚ ਗਿਆ। ਆਪਣਾ ਗਲਾ ਸਾਫ਼ ਕਰਕੇ ਉਹ ਉਸ ਬਜ਼ੁਰਗ ਵਿਅਕਤੀ ਨੂੰ ਕਹਿਣ ਲੱਗਦਾ ਹੈ ਕਿ ਬਾਬਾ ਜੀ ਚੱਲੋ, ਉਸ ਬੱਚੇ ਨੇ ਤੁਹਾਡਾ ਟਿਕਟ ਲੈ ਲਿਆ, ਹੁਣ ਤੁਸੀਂ ਟ੍ਰੇਨ ਵਿੱਚ ਸਫ਼ਰ ਕਰ ਸਕਦੇ ਹੋ। ਉਸ ਬਜ਼ੁਰਗ ਨੇ ਹੈਰਾਨ ਹੋ ਕੇ ਪੁੱਛਿਆ, ਕਿਹੜੇ ਬੱਚੇ ਨੇ ਮੇਰਾ ਟਿਕਟ ਲੈ ਲਿਆ? ਟੀਟੀ ਰਮੇਸ਼ ਕਹਿਣ ਲੱਗਦਾ ਹੈ ਕਿ ਉਹੀ ਛੋਟਾ ਜਿਹਾ ਨੌਂ ਸਾਲ ਦਾ ਬੱਚਾ ਜਿਹੜਾ ਸਕੂਲ ਡਰੈਸ ਵਿੱਚ ਸੀ, ਉਸਨੇ ਤੁਹਾਡਾ ਟਿਕਟ ਲੈ ਲਿਆ। ਇਹ ਸੁਣ ਕੇ ਬਜ਼ੁਰਗ ਵਿਅਕਤੀ ਦੀਆਂ ਅੱਖਾਂ ਭਰ ਆਈਆਂ। ਉਹ ਕੁਝ ਵੀ ਨਾ ਬੋਲ ਸਕਿਆ। ਉਹਨੇ ਹੱਥ ਜੋੜੇ ਅਤੇ ਫਿਰ ਟ੍ਰੇਨ ਵਿੱਚ ਚੜ੍ਹ ਗਿਆ। ਟ੍ਰੇਨ ਫਿਰ ਆਪਣੇ ਅਗਲੇ ਸਫ਼ਰ ਲਈ ਚੱਲ ਪਈ। ਬਜ਼ੁਰਗ ਵਿਅਕਤੀ ਅਰਜੁਨ ਦੀ ਮਾਸੂਮੀਅਤ ਨੂੰ ਦੇਖ ਕੇ ਬਹੁਤ ਹੀ ਹੈਰਾਨ ਰਹਿ ਗਿਆ। ਅਰਜੁਨ ਦੀ ਮਾਸੂਮੀਅਤ ਨੇ ਨਾ ਸਿਰਫ ਰਮੇਸ਼ ਨੂੰ, ਸਗੋਂ ਬਾਕੀ ਯਾਤਰੀਆਂ ਨੂੰ ਵੀ ਝੰਜੋੜ ਕੇ ਰੱਖ ਦਿੱਤਾ। ਇੱਕ ਵਿਅਕਤੀ ਨੇ ਉਸ ਬਜ਼ੁਰਗ ਲਈ ਆਪਣੀ ਸੀਟ ਛੱਡ ਦਿੱਤੀ। ਉਹ ਬਜ਼ੁਰਗ ਉਸ ਸੀਟ ਉੱਤੇ ਬੈਠ ਗਿਆ। ਅਰਜਨ ਵੀ ਨੇੜੇ ਹੀ ਆਪਣੀ ਮਾਂ ਨਾਲ ਸੀਟ ਤੇ ਬੈਠਾ ਸੀ। ਉਹ ਬਜ਼ੁਰਗ ਨੂੰ ਕਹਿਣ ਲੱਗਦਾ ਹੈ ਕਿ ਬਾਬਾ ਜੀ, ਤੁਸੀਂ ਠੀਕ ਹੋ? ਬਜ਼ੁਰਗ ਨੇ ਅਸੀਸ ਦਿੰਦੇ ਹੋਏ ਉਹਦੇ ਸਿਰ ਤੇ ਹੱਥ ਫੇਰਿਆ ਅਤੇ ਪੁੱਛਿਆ, ਪੁੱਤ, ਤੇਰਾ ਨਾਮ ਕੀ ਹੈ? ਅਰਜਨ ਨੇ ਆਪਣਾ ਨਾਮ ਦੱਸਿਆ ਤੇ ਕਿਹਾ ਕਿ ਬਾਬਾ ਜੀ, ਤੁਸੀਂ ਬਰਨਾਲੇ ਕਿਉਂ ਜਾ ਰਹੇ ਹੋ? ਬਜ਼ੁਰਗ ਨੇ ਕਿਹਾ ਕਿ ਉੱਥੇ ਮੇਰੀ ਧੀ ਹੈ ਜਿਹਦਾ ਨਾਮ ਮਨਜੀਤ ਹੈ ਤੇ ਮੈਂ ਕਈ ਸਾਲਾਂ ਬਾਅਦ ਉਹਨੂੰ ਮਿਲਣ ਜਾ ਰਿਹਾ ਹਾਂ। ਬਜ਼ੁਰਗ ਦੀ ਇਹ ਗੱਲ ਸੁਣ ਕੇ ਅਰਜੁਨ ਦੀ ਮਾਂ ਉਸਨੂੰ ਪੁੱਛਣ ਲੱਗਦੀ ਹੈ ਕਿ ਤੁਸੀਂ ਇੰਨੇ ਸਾਲ ਆਪਣੀ ਧੀ ਨੂੰ ਕਿਉਂ ਨਹੀਂ ਮਿਲੇ? ਉਹ ਬਜ਼ੁਰਗ ਕਹਿਣ ਲੱਗਿਆ ਕਿ ਇਸ ਵਿੱਚ ਮੇਰੀ ਹੀ ਗਲਤੀ ਹੈ, ਗਰੀਬੀ ਕਰਕੇ ਮੈਂ ਉਹਦੇ ਵਿਆਹ ਤੋਂ ਬਾਅਦ ਉਹਨੂੰ ਮਿਲਣ ਹੀ ਨਹੀਂ ਜਾ ਸਕਿਆ। ਮੈਂ ਬਹੁਤ ਘੱਟ ਉਹਨੂੰ ਮਿਲਣ ਗਿਆ ਸੀ। ਗੱਡੀ ਵਿੱਚ ਬੈਠੇ ਸਾਰੇ ਮੁਸਾਫਰ ਹੁਣ ਉਹਨਾਂ ਦੀਆਂ ਗੱਲਾਂ ਸੁਣ ਰਹੇ ਸੀ। ਨੇੜੇ ਹੀ ਬੈਠੀ ਇੱਕ ਕੁੜੀ ਨੇ ਆਪਣਾ ਟਿਫਨ ਖੋਲ੍ਹਿਆ ਤੇ ਬਜ਼ੁਰਗ ਵਿਅਕਤੀ ਵੱਲ ਕਰਦੇ ਹੋਏ ਕਿਹਾ ਕਿ ਬਾਬਾ ਜੀ, ਤੁਸੀਂ ਇੱਕ ਪਰੌਂਠਾ ਖਾ ਲਓ। ਬਜ਼ੁਰਗ ਵਿਅਕਤੀ ਨੇ ਮਨਾ ਕੀਤਾ, ਪਰ ਉਸ ਕੁੜੀ ਨੇ ਜਿੱਦ ਕਰਕੇ ਧੱਕੇ ਨਾਲ ਹੀ ਇੱਕ ਪਰੌਂਠਾ ਬਜ਼ੁਰਗ ਨੂੰ ਦੇ ਦਿੱਤਾ।
ਰਾਹ ਵਿੱਚ ਉਸ ਬਜ਼ੁਰਗ ਵਿਅਕਤੀ ਨੂੰ ਇੱਕ ਗੁਰੂ ਘਰ ਦਿਖਾਈ ਦਿੰਦਾ ਹੈ। ਗੁਰੂ ਘਰ ਦੇਖ ਕੇ ਬਜ਼ੁਰਗ ਵਿਅਕਤੀ ਮਨ ਹੀ ਮਨ ਅਰਦਾਸਾਂ ਕਰਨ ਲੱਗਦਾ ਹੈ। ਉਹ ਕਹਿਣ ਲੱਗਦਾ ਹੈ ਕਿ ਹਾਏ ਰੱਬਾ, ਮੈਨੂੰ ਮੇਰੀ ਧੀ ਦੇ ਕੋਲ ਪਹੁੰਚਾ ਦੇ। ਗੱਡੀ ਵਿੱਚ ਹੁਣ ਹਰ ਕੋਈ ਉਸ ਬਜ਼ੁਰਗ ਵਿਅਕਤੀ ਨਾਲ ਗੱਲਾਂ ਕਰਨਾ ਚਾਹੁੰਦਾ ਸੀ। ਇੱਕ ਔਰਤ ਜੋ ਉਸੇ ਟ੍ਰੇਨ ਵਿੱਚ ਸਫ਼ਰ ਕਰ ਰਹੀ ਸੀ, ਉਹ ਉਸ ਬਜ਼ੁਰਗ ਵਿਅਕਤੀ ਨੂੰ ਕਹਿੰਦੀ ਹੈ ਕਿ ਬਾਬਾ ਜੀ, ਮੇਰੀ ਕਹਾਣੀ ਵੀ ਤੁਹਾਡੇ ਵਰਗੀ ਹੈ। ਮੇਰੇ ਪੁੱਤ ਨੇ ਵੀ ਮੈਨੂੰ ਕਿੰਨੇ ਸਾਲਾਂ ਤੱਕ ਨਹੀਂ ਬੁਲਾਇਆ ਸੀ, ਪਰ ਮੈਂ ਹੁਣ ਉਹਦੇ ਕੋਲ ਜਾ ਰਹੀ ਹਾਂ। ਬਜ਼ੁਰਗ ਕਹਿਣ ਲੱਗਦਾ ਹੈ ਕਿ ਭਾਈ, ਬੱਚੇ ਭੁੱਲ ਜਾਂਦੇ ਨੇ, ਪਰ ਮਾਂ-ਬਾਪ ਸਦਾ ਹੀ ਆਪਣੇ ਬੱਚਿਆਂ ਦੀ ਭਲਾਈ ਸੋਚਦੇ ਹੈ। ਇੰਨੇ ਵਿੱਚ ਰਮੇਸ਼ ਟੀਟੀ ਵੀ ਡੱਬੇ ਵਿੱਚ ਵਾਪਸ ਆ ਜਾਂਦਾ ਹੈ। ਹੁਣ ਉਸ ਵਿੱਚ ਪਹਿਲਾਂ ਜਿੰਨੀ ਆਕੜ ਨਹੀਂ ਸੀ। ਉਹ ਉਸ ਬਜ਼ੁਰਗ ਦੇ ਕੋਲ ਆਉਂਦਾ ਹੈ ਤੇ ਆ ਕੇ ਕਹਿਣ ਲੱਗਦਾ ਹੈ ਕਿ ਬਾਬਾ ਜੀ, ਮਾਫ ਕਰ ਦਿਓ, ਮੈਂ ਕੁਝ ਜ਼ਿਆਦਾ ਹੀ ਧੱਕਾ ਕਰ ਗਿਆ ਸੀ। ਕਈ ਵਾਰੀ ਡਿਊਟੀ ਕਰਦੇ ਕਰਦੇ ਦਿਲ ਕਠੋਰ ਹੋ ਜਾਂਦਾ ਹੈ, ਤੁਸੀਂ ਮੈਨੂੰ ਮਾਫ ਕਰ ਦਿਓ। ਪਰ ਮੈਨੂੰ ਅੱਜ ਇਸ ਬੱਚੇ ਨੇ ਇਹ ਸਬਕ ਸਿਖਾ ਦਿੱਤਾ ਕਿ ਪਹਿਲਾਂ ਇਨਸਾਨ ਬਣਨਾ ਜ਼ਰੂਰੀ ਹੈ, ਕੰਮ ਤਾਂ ਹੁੰਦੇ ਹੀ ਰਹਿੰਦੇ ਨੇ। ਇਹ ਸੁਣ ਕੇ ਉਹ ਬਜ਼ੁਰਗ ਵਿਅਕਤੀ ਕਹਿੰਦਾ ਹੈ ਕਿ ਇਸ ਵਿੱਚ ਤੇਰੀ ਕੋਈ ਗਲਤੀ ਨਹੀਂ ਭਾਈ, ਅੱਜ ਕੱਲ੍ਹ ਦਾ ਜ਼ਮਾਨਾ ਹੀ ਇਸੇ ਤਰ੍ਹਾਂ ਦਾ ਹੈ, ਜਿਸ ਵਿੱਚ ਹਰ ਬਜ਼ੁਰਗ ਨੂੰ ਝੂਠਾ ਤੇ ਗਰੀਬ ਨੂੰ ਚੋਰ ਸਮਝ ਲਿਆ ਜਾਂਦਾ ਹੈ। ਟ੍ਰੇਨ ਵਿੱਚ ਹੁਣ ਕੋਈ ਸ਼ੋਰ ਨਹੀਂ ਸੀ, ਖਾਮੋਸ਼ੀ ਸੀ। ਉਹ ਬਜ਼ੁਰਗ ਵਿਅਕਤੀ ਆਪਣੀ ਸੀਟ ਤੇ ਬੈਠਾ ਸੀ ਤੇ ਅਰਜਨ ਵੀ ਉਹਦੇ ਕੋਲ ਹੀ ਆ ਕੇ ਬੈਠ ਗਿਆ। ਬਜ਼ੁਰਗ ਨੇ ਆਪਣੇ ਥੈਲੇ ਵਿੱਚੋਂ ਇੱਕ ਛੋਟੀ ਜਿਹੀ ਡੱਬੀ ਕੱਢੀ, ਜਿਸ ਵਿੱਚ ਮਠਿਆਈ ਸੀ। ਉਹ ਉਹ ਡੱਬੀ ਅਰਜਨ ਨੂੰ ਦਿੰਦਾ ਹੋਇਆ ਕਹਿਣ ਲੱਗਦਾ ਹੈ ਕਿ ਪੁੱਤ, ਇਹ ਮੈਂ ਆਪਣੀ ਧੀ ਲਈ ਲੈ ਕੇ ਆਇਆ ਸੀ, ਪਰ ਮੈਨੂੰ ਇਸ ਤਰ੍ਹਾਂ ਲੱਗ ਰਿਹਾ ਕਿ ਤੇਰਾ ਹੱਕ ਇਸ ਤੇ ਪਹਿਲਾਂ ਬਣਦਾ ਹੈ। ਅਰਜੁਨ ਨੇ ਲੈਣ ਤੋਂ ਮਨਾ ਕੀਤਾ, ਪਰ ਉਸ ਬਜ਼ੁਰਗ ਨੇ ਹੱਸ ਕੇ ਡੱਬੀ ਉਸਦੇ ਹੱਥ ਵਿੱਚ ਫੜਾ ਦਿੱਤੀ। ਡੱਬੀ ਵਿੱਚ ਮਠਿਆਈ ਸੀ। ਅਰਜਨ ਖੁਸ਼ ਹੋ ਗਿਆ। ਉਹ ਅਰਜਨ ਨੂੰ ਕਹਿੰਦਾ ਹੈ ਕਿ ਤੂੰ ਮੇਰੀ ਇੱਜ਼ਤ ਬਚਾ ਲਈ, ਮਠਿਆਈ ਤਾਂ ਬਹੁਤ ਛੋਟੀ ਗੱਲ ਹੈ ਇਸ ਸਭ ਦੇ ਸਾਹਮਣੇ। ਇਹ ਸਭ ਕੁਝ ਅਰਜੁਨ ਦੀ ਮਾਂ ਵੀ ਦੇਖ ਰਹੀ ਸੀ। ਉਹ ਖੁਸ਼ ਹੁੰਦੀ ਹੈ, ਆਪਣੇ ਪੁੱਤ ਨੂੰ ਗਲ ਨਾਲ ਲਗਾ ਕੇ ਕਹਿਣ ਲੱਗਦੀ ਹੈ ਕਿ ਪੁੱਤ, ਅੱਜ ਤੂੰ ਆਪਣੀ ਮਾਂ ਨੂੰ ਵੀ ਇੱਕ ਸਬਕ ਸਿਖਾ ਦਿੱਤਾ ਹੈ। ਤੂੰ ਮੈਨੂੰ ਇਹ ਸਿਖਾਤਾ ਕਿ ਦੁਨੀਆ ਵਿੱਚ ਸਭ ਤੋਂ ਵੱਡੀ ਇਨਸਾਨੀਅਤ ਹੁੰਦੀ ਹੈ। ਟ੍ਰੇਨ ਇੱਕ ਵਾਰ ਫੇਰ ਬਰਨਾਲੇ ਦੇ ਸਟੇਸ਼ਨ ਤੇ ਆ ਕੇ ਰੁਕ ਗਈ। ਹੁਣ ਬਰਨਾਲਾ ਆ ਗਿਆ ਸੀ ਤੇ ਉਸ ਬਜ਼ੁਰਗ ਵਿਅਕਤੀ ਨੇ ਉੱਥੇ ਹੀ ਉਤਰਨਾ ਸੀ। ਉਸ ਬਜ਼ੁਰਗ ਨੇ ਕੰਬਦੇ ਹੋਏ ਹੱਥਾਂ ਨਾਲ ਆਪਣਾ ਝੋਲਾ ਠੀਕ ਕੀਤਾ ਤੇ ਉਤਰਨ ਲੱਗ ਗਿਆ। ਪਰ ਗੱਡੀ ਦੀਆਂ ਪੌੜੀਆਂ ਵਿੱਚ ਜਾ ਕੇ ਉਹ ਇੱਕ ਮਿੰਟ ਰੁਕਿਆ ਅਤੇ ਸਾਰੇ ਡੱਬੇ ਵੱਲ ਮੁੜ ਕੇ ਦੇਖਣ ਲੱਗਿਆ। ਉਹ ਕਹਿਣ ਲੱਗਦਾ ਕਿ ਮੈਨੂੰ ਤੁਹਾਡੇ ਸਭ ਦੇ ਚਿਹਰੇ ਯਾਦ ਰਹਿਣਗੇ। ਮੈਨੂੰ ਪਤਾ ਹੈ ਕਿ ਚੁੱਪ ਰਹਿਣਾ ਆਸਾਨ ਹੁੰਦਾ ਹੈ, ਪਰ ਅੱਜ ਇੱਕ ਛੋਟੇ ਜਿਹੇ ਬੱਚੇ ਨੇ ਸਾਨੂੰ ਇਹ ਵੀ ਸਿਖਾ ਦਿੱਤਾ ਕਿ ਜਦੋਂ ਕਿਸੇ ਨਾਲ ਗਲਤ ਹੋ ਰਿਹਾ ਹੋਵੇ, ਉਸ ਸਮੇਂ ਬੋਲਣਾ ਵੀ ਜ਼ਰੂਰੀ ਹੁੰਦਾ ਹੈ। ਡੱਬੇ ਵਿੱਚ ਬੈਠੇ ਸਾਰੇ ਲੋਕ ਹੁਣ ਤਾੜੀਆਂ ਮਾਰ ਰਹੇ ਸੀ। ਉਹ ਬਜ਼ੁਰਗ ਵਿਅਕਤੀ ਬਰਨਾਲੇ ਦੇ ਸਟੇਸ਼ਨ ਤੇ ਉਤਰ ਜਾਂਦਾ ਹੈ ਤੇ ਗੱਡੀ ਆਪਣੇ ਸਫ਼ਰ ਤੇ ਅੱਗੇ ਚਲੀ ਜਾਂਦੀ ਹੈ।
ਬਜ਼ੁਰਗ ਵਿਅਕਤੀ ਸਟੇਸ਼ਨ ਤੇ ਖੜ੍ਹ ਕੇ ਜਾਂਦੀ ਹੋਈ ਗੱਡੀ ਨੂੰ ਦੇਖ ਰਿਹਾ ਸੀ। ਅਰਜੁਨ ਉਸ ਬਜ਼ੁਰਗ ਨੂੰ ਖਿੜਕੀ ਵਿੱਚੋਂ ਬਾਂਹ ਬਾਹਰ ਕੱਢ ਕੇ ਬਾਏ-ਬਾਏ ਕਰ ਰਿਹਾ ਸੀ। ਬਜ਼ੁਰਗ ਅਰਜੁਨ ਨੂੰ ਦੇਖ ਕੇ ਕਹਿਣ ਲੱਗਦਾ ਕਿ ਪੁੱਤ, ਸਦਾ ਇਸੇ ਤਰ੍ਹਾਂ ਹੀ ਬਣ ਕੇ ਰਹੀਂ, ਕਦੇ ਵੀ ਬਦਲੀਂ ਨਾ। ਸਟੇਸ਼ਨ ਤੋਂ ਬਾਹਰ ਆ ਕੇ ਉਸ ਬਜ਼ੁਰਗ ਨੇ ਇੱਕ ਲੰਮਾ ਜਿਹਾ ਸਾਹ ਲਿਆ। ਇਹ ਸਟੇਸ਼ਨ ਛੋਟਾ ਸੀ। ਉਹਨੇ ਆਪਣੇ ਕੱਪੜੇ ਠੀਕ ਕੀਤੇ ਤੇ ਚੱਲਣ ਲੱਗਿਆ। ਸਟੇਸ਼ਨ ਤੋਂ ਬਾਹਰ ਨਿਕਲ ਕੇ ਇੱਕ ਛੋਟਾ ਜਿਹਾ ਮੰਦਿਰ ਸੀ। ਉਹ ਮੰਦਿਰ ਵਿੱਚ ਜਾ ਕੇ ਮੱਥਾ ਟੇਕਣ ਲੱਗਦਾ ਹੈ। ਉਹ ਕਹਿਣ ਲੱਗਦਾ ਹੈ ਕਿ ਰੱਬਾ, ਤੂੰ ਮੈਨੂੰ ਇੱਥੋਂ ਤੱਕ ਤਾਂ ਪਹੁੰਚਾ ਦਿੱਤਾ, ਬਸ ਹੁਣ ਮੈਨੂੰ ਉਸ ਨਾਲ ਗੱਲ ਕਰਨ ਦਾ ਹੌਸਲਾ ਦੇ ਦੇਵੀਂ। ਮੰਦਿਰ ਚੋਂ ਬਾਹਰ ਨਿਕਲ ਕੇ ਉਸ ਬਜ਼ੁਰਗ ਵਿਅਕਤੀ ਨੇ ਇੱਕ ਰਿਕਸ਼ੇ ਵਾਲੇ ਨੂੰ ਆਵਾਜ਼ ਦਿੱਤੀ। ਉਹਨੂੰ ਰੋਕਿਆ, ਉਸਨੂੰ ਇੱਕ ਪਤਾ ਦੱਸਿਆ ਤੇ ਕਿਹਾ ਕਿ ਮੈਨੂੰ ਇਸ ਪਤੇ ਤੇ ਲੈ ਜਾ। ਰਿਕਸ਼ੇ ਵਾਲਾ ਇੱਕ ਨੌਜਵਾਨ ਮੁੰਡਾ ਸੀ। ਉਹ ਨੌਜਵਾਨ ਬਜ਼ੁਰਗ ਨੂੰ ਕਹਿਣ ਲੱਗਦਾ ਹੈ ਕਿ ਬੈਠੋ ਬਾਬਾ ਜੀ, ਇਹ ਪਤਾ ਜ਼ਿਆਦਾ ਦੂਰ ਨਹੀਂ, ਬਸ ਦਸ ਕੁ ਮਿੰਟ ਹੀ ਲੱਗਣਗੇ। ਦਸ ਕੁ ਮਿੰਟਾਂ ਬਾਅਦ ਹੀ ਉਹ ਰਿਕਸ਼ਾ ਇੱਕ ਛੋਟੇ ਜਿਹੇ ਘਰ ਦੇ ਸਾਹਮਣੇ ਜਾ ਕੇ ਰੁਕ ਜਾਂਦਾ ਹੈ। ਬਜ਼ੁਰਗ ਰਿਕਸ਼ੇ ਤੋਂ ਹੇਠਾਂ ਉਤਰਦਾ ਹੈ ਅਤੇ ਸਾਹਮਣੇ ਵਾਲੇ ਘਰ ਦਾ ਦਰਵਾਜ਼ਾ ਖੜਕਾਉਣ ਲੱਗਦਾ ਹੈ। ਇਹ ਘਰ ਮਨਜੀਤ ਦਾ ਹੀ ਸੀ। ਜਦੋਂ ਬਜ਼ੁਰਗ ਦਰਵਾਜ਼ਾ ਖੜਕਾਉਂਦਾ ਹੈ ਤਾਂ ਕੁਝ ਸਮੇਂ ਬਾਅਦ ਹੀ ਦਰਵਾਜ਼ਾ ਖੁੱਲ੍ਹਦਾ ਹੈ। ਸਾਹਮਣੇ ਇੱਕ ਪੈਂਤੀ ਕੁ ਸਾਲ ਦੀ ਔਰਤ ਖੜ੍ਹੀ ਸੀ, ਜਿਸ ਦਾ ਨਾਮ ਮਨਜੀਤ ਸੀ। ਇਹ ਉਸ ਬਜ਼ੁਰਗ ਵਿਅਕਤੀ ਦੀ ਧੀ ਸੀ। ਬਜ਼ੁਰਗ ਵਿਅਕਤੀ ਵੱਲ ਦੇਖ ਕੇ ਕਹਿਣ ਲੱਗਦੀ ਹੈ ਕਿ ਬਾਪੂ ਜੀ, ਤੁਸੀਂ? ਬਜ਼ੁਰਗ ਇਸ ਤੋਂ ਪਹਿਲਾਂ ਕੁਝ ਬੋਲਦਾ, ਮਨਜੀਤ ਉਹਨਾਂ ਨੂੰ ਗਲ ਨਾਲ ਲਾ ਲੈਂਦੀ ਹੈ। ਮਨਜੀਤ ਕਹਿਣ ਲੱਗਦੀ ਹੈ ਕਿ ਬਾਪੂ ਜੀ, ਮੈਨੂੰ ਤਾਂ ਲੱਗਦਾ ਸੀ ਤੁਸੀਂ ਕਦੇ ਨਹੀਂ ਆਉਂਗੇ। ਬਜ਼ੁਰਗ ਨੇ ਕੰਬਦੇ ਹੋਏ ਹੱਥਾਂ ਨਾਲ ਮਨਜੀਤ ਦੇ ਸਿਰ ਤੇ ਹੱਥ ਫੇਰਿਆ ਅਤੇ ਕਿਹਾ ਕਿ ਪੁੱਤ, ਮੈਨੂੰ ਮਾਫ਼ ਕਰ ਦੇ, ਮੈਂ ਤੈਨੂੰ ਮਿਲਣ ਨਾ ਆ ਸਕਿਆ, ਬਹੁਤ ਲੇਟ ਹੋ ਗਿਆ। ਮਨਜੀਤ ਉਹਨਾਂ ਨੂੰ ਅੰਦਰ ਆਉਣ ਲਈ ਕਹਿੰਦੀ ਹੈ। ਮਨਜੀਤ ਦਾ ਘਰ ਭਾਵੇਂ ਛੋਟਾ ਸੀ ਪਰ ਸਾਫ਼ ਸੁਥਰਾ ਸੀ। ਕੰਧਾਂ ਉੱਤੇ ਮਨਜੀਤ ਦੇ ਵਿਆਹ ਅਤੇ ਉਸਦੇ ਬੱਚਿਆਂ ਦੀਆਂ ਫੋਟੋਆਂ ਲੱਗੀਆਂ ਹੋਈਆਂ ਸਨ। ਮਨਜੀਤ ਉਹਨਾਂ ਨੂੰ ਪਾਣੀ ਪਿਆਉਂਦੀ ਹੈ ਤੇ ਬੈਠਣ ਲਈ ਕਹਿੰਦੀ ਹੈ। ਬਜ਼ੁਰਗ ਨੇ ਆਪਣੇ ਥੈਲੇ ਵਿੱਚੋਂ ਇੱਕ ਛੋਟੀ ਜਿਹੀ ਮਠਿਆਈ ਦੀ ਡੱਬੀ ਕੱਢੀ, ਜਿਹੋ ਜਿਹੀ ਡੱਬੀ ਉਹਨੇ ਅਰਜੁਨ ਨੂੰ ਦਿੱਤੀ ਸੀ। ਉਹ ਡੱਬੀ ਮਨਜੀਤ ਵੱਲ ਦਿੰਦਾ ਹੋਇਆ ਕਹਿਣ ਲੱਗਦਾ ਹੈ ਕਿ ਪੁੱਤ, ਇਹ ਮੈਂ ਤੇਰੇ ਲਈ ਲੈ ਕੇ ਆਇਆ ਸੀ, ਇਹਦੇ ਵਿੱਚ ਮਠਿਆਈ ਹੈ। ਮਨਜੀਤ ਕਹਿਣ ਲੱਗਦੀ ਹੈ ਕਿ ਬਾਪੂ ਜੀ, ਤੁਸੀਂ ਆ ਗਏ, ਮੇਰੇ ਲਈ ਤਾਂ ਇਸ ਤੋਂ ਵੱਡਾ ਹੋਰ ਕੁਝ ਨਹੀਂ। ਉਸ ਰਾਤ ਮਨਜੀਤ ਅਤੇ ਉਸਦਾ ਬਾਪੂ ਸਾਰੀ ਰਾਤ ਗੱਲਾਂ ਕਰਦੇ ਰਹੇ। ਉਸਨੇ ਮਨਜੀਤ ਨੂੰ ਆਪਣੇ ਨਾਲ ਰਸਤੇ ਵਿੱਚ ਜੋ ਕੁਝ ਵੀ ਹੋਇਆ ਉਹ ਸਭ ਕੁਝ ਦੱਸਿਆ। ਮਨਜੀਤ ਕਹਿਣ ਲੱਗਦੀ ਹੈ ਕਿ ਚੰਗਾ ਹੋਇਆ ਇੱਕ ਬੱਚੇ ਨੇ ਤੁਹਾਡੀ ਮਦਦ ਕਰ ਦਿੱਤੀ, ਪਰ ਇਸ ਤਰ੍ਹਾਂ ਦੇ ਬੱਚੇ ਅੱਜ ਦੇ ਟਾਈਮ ਵਿੱਚ ਬਹੁਤ ਹੀ ਘੱਟ ਨੇ ਜੋ ਦੂਜਿਆਂ ਬਾਰੇ ਸੋਚਦੇ ਨੇ। ਇੰਨੀ ਛੋਟੀ ਉਮਰ ਵਿੱਚ ਇੰਨਾ ਕੁਝ ਸਿੱਖ ਜਾਂਦੇ ਨੇ। ਅਜਿਹੇ ਬੱਚੇ ਕਈ ਵਾਰੀ ਵੱਡਿਆਂ ਨੂੰ ਵੀ ਬਹੁਤ ਕੁਝ ਸਿਖਾ ਜਾਂਦੇ ਨੇ। ਉਹ ਬਜ਼ੁਰਗ ਵਿਅਕਤੀ ਅਰਜੁਨ ਦਾ ਚਿਹਰਾ ਕਦੇ ਵੀ ਨਹੀਂ ਭੁੱਲ ਸਕਿਆ। ਜਦੋਂ ਵੀ ਕਦੇ ਉਸਨੂੰ ਇਹ ਸਭ ਗੱਲ ਯਾਦ ਆਉਂਦੀ ਹੈ ਤਾਂ ਉਹ ਅਰਜੁਨ ਨੂੰ ਅਸੀਸਾਂ ਦਿੰਦਾ ਹੈ। ਇਹ ਸੀ ਅੱਜ ਦੀ ਕਹਾਣੀ। ਉਮੀਦ ਹੈ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ, ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੁਸੀਂ ਕਮੈਂਟਾਂ ਰਾਹੀਂ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰ ਸਕਦੇ ਹੋ। ਕਹਾਣੀ ਸੁਣਨ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਜਲਦੀ ਹੀ ਇਸੇ ਤਰ੍ਹਾਂ ਦੀ ਇੱਕ ਹੋਰ ਨਵੀਂ ਦਿਲ ਨੂੰ ਛੂਹ ਲੈਣ ਵਾਲੀ ਕਹਾਣੀ ਨਾਲ।